ਮੰਤਰੀ ਨਿਰਮਲਾ ਸੀਤਾਰਮਨ ਦੇ ਵੱਲੋਂ ਪੇਸ਼ ਕੀਤੇ ਗਏ ਬਜਟ ਤੋਂ ਬਾਅਦ ਬਵਾਲ ਮਚਦਾ ਦਿਖਾਈ ਦੇ ਰਿਹਾ ਹੈ। ਤੇ ਇਸ ਬਜਟ ਨੂੰ ਲੈ ਕੇ ਵਿਰੋਧੀ ਪਾਰਟੀਆਂ ਦੇ ਵੱਲੋਂ ਮੌਨਸੂਨ ਸੈਸ਼ਨ ਦੇ ਵਿੱਚ ਭਾਜਪਾ ਸਰਕਾਰ ਨੂੰ ਕਰੜੇ ਹੱਥੀਂ ਲਿਆ ਜਾ ਰਿਹਾ ਹੈ। ਤਾਂ ਸੰਸਦ ਦੇ ਵਿੱਚ ਬੋਲਦਿਆਂ ਮਾਲਵਿੰਦਰ ਕੰਗ ਨੇ ਕਿਹਾ ਕਿ ਬਜਟ ਗੈਰ ਜਮਹੂਰੀ, ਗੈਰ ਸੰਵਿਧਾਨਕ ਅਤੇ ਸੰਘੀ ਢਾਂਚਾ ਦਾ ਵਿਰੋਧ ਹੈਕਿੰਗ ਨੂੰ ਕਿਹਾ ਹੈ। ਤਾਂ ਉੱਥੇ ਪੰਜਾਬ 80 ਕਰੋੜ ਲੋਕਾਂ ਨੂੰ ਦਿੱਤੇ ਜਾਣ ਵਾਲੇ ਰਾਸ਼ਨ ਦੇ ਵਿੱਚ 50% ਯੋਗਦਾਨ ਪਾਉਂਦਾ ਹੈ, ਪਰ ਬਹੁਤ ਹੀ ਮੰਦਭਾਗੀ ਗੱਲ ਹੈ ਕਿ ਪੂਰੇ ਬਜਟ ਦੇ ਵਿੱਚ ਪੰਜਾਬ ਦਾ ਨਾਂ ਤੱਕ ਨਹੀਂ ਲਿੱਤਾ ਗਿਆ। ਤਾਂ ਭਾਰਤ ਦੇ ਵਿੱਚ ਬੇਰੁਜ਼ਗਾਰੀ ਪਿਛਲੇ 10 ਸਾਲਾਂ ਦੇ ਵਿੱਚ ਸਿਖਰ ਤੇ ਪਹੁੰਚ ਗਈ ਹੈ। ਅਗਨੀਵੀਰ ਦੇ ਨਾਮ ਤੇ ਨੌਜਵਾਨਾਂ ਨੂੰ ਨਾ ਸਿਰਫ ਬੇਰੁਜ਼ਗਾਰ ਛੱਡ ਦਿੱਤਾ ਹੈ, ਬਲਕਿ ਸੰਗਠਿਤ ਅਪਰਾਧ ਦੇ ਵੱਲ ਧੱਕਿਆ ਜਾ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਉਦਾਹਰਨ ਦਿੰਦਾ, ਤਾਂ ਉਦਾਹਰਨ ਦਿੰਦੇ ਹੋਏ ਉਹਨਾਂ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਪਹਿਲੀ ਨਜ਼ਰ 'ਚ ਬਜਟ ਪੂਰੀ ਤਰੀਕੇ ਨਾਲ ਅਨਡੈਮੋਕ੍ਰੈਟਿਕ, ਅਨਕਨਸਟੀਟਿਊਸ਼ਨਲ ਤੇ ਐਂਟੀ ਫੈਡਰਲ ਸਟਰਕਚਰ ਹੈ ਸਰ। ਇਸ ਬਜਟ 'ਚ ਜਿਸ ਤਰੀਕੇ ਨਾਲ ਵਿਤਕਰਾ ਕੀਤਾ ਹੈ, ਬਾਬਾ ਸਾਹਿਬ ਅੰਬੇਡਕਰ ਦਾ ਜਿਹੜਾ ਸੰਵਿਧਾਨ ਹੈ, ਉਹਦੀ ਜਿਹੜੀ ਸਪਿਰਿਟ ਹੈ ਫੈਡਰਲਿਜ਼ਮ ਦੀ, ਉਸ ਸਪਿਰਿਟ ਦੇ ਅਗੇਂਸਟ ਹੈ ਬਜਟ। ਸਪੀਕਰ ਸਾਹਿਬ, ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਇਸ ਭਾਸ਼ਣ 'ਚ ਇੱਕ ਸ਼ਬਦ ਆਇਆ, ਅੰਨਦਾਤਾ। ਭਾਰਤੀ ਜਨਤਾ ਪਾਰਟੀ ਕੁਝ ਮਹੀਨੇ ਪਹਿਲਾਂ ਇਸੇ ਹੀ ਅੰਨਦਾਤਾ ਨੂੰ ਐਂਟੀ ਨੈਸ਼ਨਲ, ਪਾਕਿਸਤਾਨੀ, ਅਰਬਨ ਨਕਸਲ, ਪਤਾ ਨਹੀਂ ਕਿਹੜੇ-ਕਿਹੜੇ ਨਾਮਾਂ ਨਾਲ ਇਹਨਾਂ ਨੇ ਕਿਸਾਨਾਂ ਨੂੰ ਬਦਨਾਮ ਕੀਤਾ। ਅੱਜ ਜਦੋਂ 80 ਕਰੋੜ ਲੋਕਾਂ ਨੂੰ ਖਾਣਾ ਦੇਣ ਦੀ ਗੱਲ ਹੈ, ਰੋਟੀ ਦੇਣ ਦੀ ਗੱਲ ਹੈ, ਤੇ ਆਨਰੇਬਲ ਫਾਈਨੈਂਸ ਮਿਨਿਸਟਰ ਨੇ ਆਪਣੇ ਬਜਟ ਦੇ ਇਸ ਭਾਸ਼ਣ 'ਚ ਅੰਨਦਾਤਾ ਸ਼ਬਦ ਵਰਤਿਆ, ਇਹਦਾ ਮੈਂ ਸਵਾਗਤ ਕਰਦਾ। ਲੇਕਿਨ ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਸਪੀਕਰ ਸਾਹਿਬ, 80 ਕਰੋੜ ਲੋਕਾਂ ਨੂੰ ਦੇਣ ਵਾਲੀ ਰੋਟੀ, ਭੋਜਨ, ਉਹਦੇ ਵਿੱਚ ਪੰਜਾਬ ਵਰਗਾ ਅਹਿਮ ਸੂਬਾ ਜਿਹੜਾ 50% ਕੰਟਰੀਬਿਊਟ ਕਰਦਾ ਆ, ਪੂਰੇ ਭਾਸ਼ਣ 'ਚ ਉਸ ਸੂਬੇ ਦਾ ਜ਼ਿਕਰ ਨਹੀਂ ਹੈ। ਸਪੀਕਰ ਸਾਹਿਬ, ਇਹ ਬਹੁਤ ਮੰਦਭਾਗੀ ਗੱਲ ਹੈ। ਹੋਣਾ ਇਹ ਚਾਹੀਦਾ ਸੀ ਜਿਹੜੇ ਸਾਡੇ ਅੰਨਦਾਤਾ, ਜਿਹੜੇ ਸਾਡੇ ਕਿਸਾਨ, ਜਿਨ੍ਹਾਂ ਦੀ ਬੁਨਿਆਦ ਤੇ ਸਾਡਾ ਦੇਸ਼ ਖੜਾ ਹੈ, ਉਸ ਕਿਸਾਨਾਂ ਨੂੰ ਜਿਹੜੇ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੇ, ਮਿਨੀਮਮ ਸਪੋਰਟ ਪ੍ਰਾਈਸ ਦੇਣਾ ਚਾਹੀਦਾ। ਸਪੀਕਰ ਸਾਹਿਬ, ਪੂਰੇ ਮੁਲਕ 'ਚ ਤਮਾਮ ਵਰਗਾਂ ਨੂੰ, ਸਾਰੇ ਲੋਕਾਂ ਨੂੰ, ਕੋਈ ਵੀ ਮੈਨੂਫੈਕਚਰਰ ਹੈ, ਉਹਨੂੰ ਮਿਨੀਮਮ ਸਪੋਰਟ ਪ੍ਰਾਈਸ ਮਿਲਦਾ ਹੈ। ਅਨਫੋਰਚੂਨੇਟਲੀ ਦੁਖਦਾਈ ਦੀ ਗੱਲ ਹੈ ਕਿ ਕਿਸਾਨ ਨੂੰ ਮਿਨੀਮਮ ਸਪੋਰਟ ਪ੍ਰਾਈਸ ਉਹਦੀ ਫਸਲ ਤੇ ਨਹੀਂ ਮਿਲਦਾ। ਔਰ ਮੋਦੀ ਸਾਹਿਬ ਬਤੌਰ ਗੁਜਰਾਤ ਮੁੱਖ ਮੰਤਰੀ, ਜਦੋਂ ਆਨਰੇਬਲ ਚੀਫ ਮਿਨਿਸਟਰ ਸੀ ਗੁਜਰਾਤ ਦੇ, ਉਦੋਂ ਆਨਰੇਬਲ ਪ੍ਰਾਈਮ ਮਿਨਿਸਟਰ, ਮੌਜੂਦਾ ਪ੍ਰਧਾਨ ਮੰਤਰੀ ਜੀ ਇਸ ਗੱਲ ਦੀ ਵਕਾਲਤ ਕਰਦੇ ਰਹੇ ਆ ਕਿ ਕਿਸਾਨਾਂ ਨੂੰ ਮਿਨੀਮਮ ਸਪੋਰਟ ਪ੍ਰਾਈਸ ਦੀ ਲੀਗਲ ਗਾਰੰਟੀ ਹੀ ਨਹੀਂ, ਸਵਾਮੀਨਾਥਨ ਕਮਿਸ਼ਨ ਦੀਆਂ ਜਿਹੜੀਆਂ ਰਿਪੋਰਟਸ ਹੈ ਉਹਦੇ ਹਿਸਾਬ ਨਾਲ ਉਹਦਾ ਮੁੱਲ ਮਿਲਣਾ ਚਾਹੀਦਾ। ਲੇਕਿਨ ਪਿਛਲੇ 10 ਸਾਲ ਦੀ ਭਾਜਪਾ ਸਰਕਾਰ ਨੇ ਇਹਨੂੰ ਦੇਣ ਦਾ ਕਦੀ ਨਾਂ ਨਹੀਂ ਲਿਆ। ਸਪੀਕਰ ਸਾਹਿਬ, ਇਹਦੇ 'ਚ ਜ਼ਿਕਰ ਆਇਆ ਰੋਜ਼ਗਾਰ ਦਾ ਇਸ ਬਜਟ ਦੇ ਭਾਸ਼ਣ 'ਚ।
ਪਹਿਲੀ ਗੱਲ ਤੇ ਇਹ ਆ ਵੀ ਪਿਛਲੇ 10 ਸਾਲਾਂ 'ਚ ਸਾਡੇ ਨੌਜਵਾਨਾਂ ਨੂੰ ਜਿਸ ਹੱਦ ਤੱਕ ਬੇਰੋਜ਼ਗਾਰ ਕੀਤਾ, ਅੱਜ ਦੇਸ਼ ਦੇ ਇਤਿਹਾਸ ਸਭ ਤੋਂ ਹਾਈਐਸਟ ਲੈਵਲ ਤੇ ਬੇਰੋਜ਼ਗਾਰੀ ਆ। ਅਗਨੀਵੀਰ ਦੇ ਨਾਂ ਤੇ ਸਪੀਕਰ ਸਾਹਿਬ ਨੌਜਵਾਨਾਂ ਨੂੰ ਬੇਰੋਜ਼ਗਾਰ ਹੀ ਨਹੀਂ ਬਣਾਇਆ ਜਾ ਰਿਹਾ, ਆਰਗੇਨਾਈਜ਼ ਕ੍ਰਾਈਮ 'ਚ ਧੱਕਿਆ ਜਾ ਰਿਹਾ। ਮੈਂ ਇੱਕ ਐਗਜ਼ਾਮਪਲ ਦੇਣਾ ਚਾਹੁੰਦਾ, ਸਾਰੇ ਹਾਊਸ ਦੇ ਸਤਿਕਾਰਯੋਗ ਮੈਂਬਰ ਸਾਹਿਬਾਨ ਬੈਠੇ ਆ, ਆਨਰੇਬਲ ਮਿਨਿਸਟਰ ਸਾਹਿਬਾਨ ਬੈਠੇ ਆ। ਪਿਛਲੇ ਕੱਲ ਸਪੀਕਰ ਸਾਹਿਬ ਮੇਰੇ ਲੋਕ ਸਭਾ ਖੇਤਰ ਜਿਹੜਾ ਉਹਦੇ ਚ ਡਿਸਟ੍ਰਿਕਟ ਮੋਹਾਲੀ, ਇੱਥੇ ਅਗਨੀਵੀਰ ਜਿਹਨੇ 2 ਸਾਲ ਦੀ ਸਰਵਿਸ ਕੀਤੀ ਸੀ, ਚੋਰੀ ਕਰਦਾ ਫੜਿਆ ਗਿਆ। ਸਪੀਕਰ ਸਾਹਿਬ, ਚੋਰੀ ਕਰਦਾ। ਔਰ ਜਦੋਂ ਉਹਨੇ ਬਿਆਨ ਦਿੱਤਾ ਤੇ ਉਹਨੇ ਕਿਹਾ ਵੀ ਸਾਡਾ ਕੋਈ ਭਵਿੱਖ ਨਹੀਂ ਹੈ, ਦੇਸ਼ ਦੀ ਸੈਨਾ ਸਾਡਾ ਕੋਈ ਫਿਊਚਰ ਹੀ ਨਹੀਂ ਹੈ, ਅਸੀਂ ਕਰੀਏ ਕੀ? ਇਸ ਤਰੀਕੇ ਨਾਲ ਸਾਡੇ ਨੌਜਵਾਨਾਂ ਨੂੰ ਸਰ ਬੇਰੋਜ਼ਗਾਰ ਕੀਤਾ ਜਾ ਰਿਹਾ। ਔਰ ਹਾਲਾਤ ਇਹ ਆ ਕਿ ਹਰਿਆਣੇ ਚ ਆਉਣ ਵਾਲੇ ਟਾਈਮ 'ਚ ਇਲੈਕਸ਼ਨ ਔਰ ਬੀਜੇਪੀ ਦੀ ਸਰਕਾਰ ਹੈ, ਅਗਨੀਵੀਰ ਸਕੀਮ ਤੋਂ ਘਬਰਾ ਕੇ ਹਰਿਆਣਾ ਸਰਕਾਰ ਨੇ ਫੌਜੀਆਂ ਵਾਸਤੇ, ਅਗਨੀਵੀਰਾਂ ਵਾਸਤੇ ਸਪੈਸ਼ਲ ਪੈਕੇਜ ਵੀ ਪਿਛਲੇ ਦਿਨਾਂ 'ਚ ਹਰਿਆਣਾ ਦੇ ਆਨਰੇਬਲ ਮੁੱਖ ਮੰਤਰੀ ਨੇ ਅਨਾਉਂਸ ਕੀਤਾ ਹੈ, ਕਿਉਂਕਿ ਉਹ ਵੀ ਅਗਨੀਵੀਰ ਸਕੀਮ ਤੋਂ ਸਹਿਮਤ ਨਹੀਂ ਹੈ। ਮੇਰੀ ਭਾਰਤ ਸਰਕਾਰ ਨੂੰ ਗੁਜ਼ਾਰਿਸ਼ ਹੈ ਕਿ ਅਗਨੀਵੀਰ ਜਿਹੜੀ ਸਕੀਮ ਹੈ ਜਲਦੀ ਜਿਹੜੀ ਆ ਵਿਡਰਾਅ ਕੀਤੀ ਜਾਵੇ।
ਦੱਸਦੇ ਕਿ ਐਮ.ਪੀ ਮਾਲਵਿੰਦਰ ਕੰਗ ਦਾ ਅਗਨੀਵੀਰ ਬਾਰੇ ਹੈਰਾਨ ਕਰਨ ਵਾਲਾ ਖੁਲਾਸਾ ਜਿਹੜਾ ਕਿ ਕੀਤਾ ਗਿਆ। ਉਹਨਾਂ ਕਿਹਾ ਕਿ ਆਪਣੀ ਹਲਕੇ ਦੇ ਵਿੱਚ ਅਗਨੀਵੀਰ ਬਾਰੇ